ਰਵੀ ਮੌਰਿਆ ਤੁਹਾਡਾ ਨਾਂ ਹੈ ਨਾ? ਫੋਨ ਰਿਕਾਰਡਿੰਗ ਤੇ ਹੈ, ਫੋਨ ਰਿਕਾਰਡਿੰਗ ਤੇ ਹੈ।
ਹੈਂ?
ਰਵੀ ਮੌਰਿਆ ਨਾਂ ਹੈ ਤੁਹਾਡਾ? ਇਹ ਮੈਂ ਚੈਨਲ ਨੂੰ ਦੇਵਾਂਗਾ ਪ੍ਰੋਪਰ।
ਹਾਂਜੀ, ਬੋਲੋ।
ਮੈਨੂੰ ਹੁਣ ਗੱਲ ਸਪਸ਼ਟ ਕਰਿਓ ਵੀ ਮੈਂ ਪੰਜਾਬ, ਮੈਂ ਗੁਰਵਿੰਦਰ ਹਾਂ, ਗੁਰਵਿੰਦਰ ਸਿੰਘ ਨਾਮ ਹੈ ਮੇਰਾ, ਮੈਨੂੰ ਲੋਕ ਗੁਰਵਿੰਦਰ ਸ਼ਰਮਾ ਕਹਿੰਦੇ ਆ। ਪੰਜਾਬੀ ਆ, ਠੀਕ ਹੈ, ਜ਼ਮੀਨਾਂ ਵਾਲੇ ਆ, ਜੱਦੀ ਪੁਸ਼ਤੀ ਜ਼ਮੀਨਾਂ ਵਾਲੇ ਆ, ਪਿੰਡ ਘੰਡਾਬੰਨਾ, ਖੇਤੀ ਕਰਦੇ ਆ ਬਜ਼ੁਰਗ ਸਾਡੇ, ਠੀਕ ਹੈ।
ਹੂੰ, ਠੀਕ ਹੈ। ਅੱਛਾ ਅੱਛਾ ਅੱਛਾ।
ਹੁਣ ਦੱਸੋ ਮੈਂ ਪੰਜਾਬੀ ਕਿਵੇਂ ਨਹੀਂ ਹੈਗਾ?
ਹੂੰ। ਤੁਸੀਂ ਸ਼ਰਮਾ ਕਿਉਂ ਲਿਖਦੇ ਹੋ ਜੇ ਵਿੱਚ?
ਕਿਉਂ ਸ਼ਰਮੇ ਹੁੰਦੇ ਨਹੀਂ ਪੰਜਾਬ 'ਚ? ਸ਼ਰਮੇ ਹੈ ਨਹੀਂ?
ਯਾਰ, ਵਰਮੇ ਵੀ ਹੈਗੇ ਆ, ਠੀਕ ਹੈ, ਉਹਨਾਂ ਨੂੰ ਤੁਸੀਂ ਪ੍ਰਵਾਸੀ ਕਹੀ ਜਾਂਦੇ ਹੋ ਸਾਰਿਆਂ ਨੂੰ।
ਨਹੀਂ ਕਹਿੰਦੇ ਤੁਸੀਂ ਪੰਜਾਬੀ ਹੋ?
ਕਿਉਂ ਨਹੀਂ ਕਹਿੰਦੇ ਤੁਸੀਂ ਯਾਰ?
ਮੈਂ ਤਾਂ ਸਿਰਫ ਯਾਰ ਯਾਰ ਮੈਨੂੰ ਉਸ ਗੱਲ ਦਾ ਜਵਾਬ ਦੇ, ਮੈਨੂੰ ਉਸ ਗੱਲ ਦਾ ਜਵਾਬ ਦੇ।
ਹੱਦ ਹੈ ਯਾਰ। ਹੈਂ?
ਮੈਂ ਗੁਰਵਿੰਦਰ ਸਿੰਘ ਨਾਮ ਹੈ ਮੇਰਾ, ਮੈਂ ਜਾਤ ਦਾ ਪੰਡਤ ਹਾਂ, ਲੋਕ ਮੈਨੂੰ ਸ਼ਰਮਾ ਕਹਿੰਦੇ ਆ। ਸਾਡੇ ਜੱਦੀ ਪੁਸ਼ਤੀ ਦਾੜੀ ਕੇਸਾਂ ਵਾਲੇ ਅਸੀਂ ਹੈਗੇ ਆ, ਠੀਕ ਹੈ।
ਹੂੰ। ਹਾਂ।
ਮੇਰੇ ਬਜ਼ੁਰਗ ਹੈ ਜਿਹੜੇ, ਉਹ ਅਮਰ ਸਿੰਘ ਨਾਮ ਹੈ, ਅਮਰ ਪੰਡਤ ਉਹਨਾਂ ਨੂੰ ਕਿਹਾ ਜਾਂਦਾ।
ਅੱਛਾ। ਹੂੰ।
ਫੌਜ ਦੇ ਵਿੱਚੋਂ ਰਿਟਾਇਰ ਹੋਏ ਆ, ਤਿੰਨ ਜੰਗਾਂ ਲੜੀਆਂ, ਠੀਕ ਹੈ।
ਹਾਂ ਹਾਂ
ਆਹ ਜਿਉਂਦੇ ਜਾਗਦੇ ਸਾਹਮਣੇ ਬੈਠੇ ਆ, ਗੱਲ ਕਰਾ ਦਿੰਦਾ।
ਹਾਂ ਹਾਂ।
ਤੁਸੀਂ ਦੱਸੋ, ਤੁਸੀਂ ਰਵੀ ਮੌਰੀਆ, ਤੁਸੀਂ ਪੰਜਾਬੀ ਹੋ?
ਨਹੀਂ, ਪੰਜਾਬੀ ਹੁੰਦੇ ਕੀ ਪਹਿਲਾਂ ਤਾਂ?
ਜ਼ਮੀਨ ਕਿੱਥੇ?
ਨਹੀਂ ਨਹੀਂ, ਪੰਜਾਬੀ ਪਹਿਲਾਂ ਤਾਂ ਇਹ ਦੱਸੋ, ਅ, ਅ, ਪੰਜਾਬੀ ਦਾ ਮਤਲਬ ਕੀ ਕਹਿ ਰਹੇ ਹੋ ਤੁਸੀਂ?
ਜਿਹੜਾ ਪੰਜਾਬ ਦਾ ਜੰਮਿਆ ਪਲਿਆ ਉਹ ਪੰਜਾਬੀ ਹੈ।
ਹਾਂ, ਤੇ ਪੰਜਾਬ ਦਾ ਜੰਮਿਆ ਪਲਿਆ ਮੈਂ ਵੀ ਹਾਂ, ਤੇ ਮੈਂ ਨਹੀਂ ਪੰਜਾਬੀ?
ਜੰਮੇ ਤੁਸੀਂ ਪੰਜਾਬੀ ਹੋ, ਫਿਰ ਪੰਜਾਬ ਦੇ ਕਿਸਾਨਾਂ ਨੂੰ ਅੱਤਵਾਦੀ ਕਿਉਂ ਕਹੀ ਜਾਂਦੇ ਹੋ ਤੁਸੀਂ ਲਗਾਤਾਰ ਪੋਸਟਾਂ 'ਚ?
ਕਿਹਨੇ ਅੱਤਵਾਦੀ ਕਿਹਾ ਹੈ?
ਆਹ ਤੁਹਾਡੀਆਂ ਪੋਸਟਾਂ ਲਗਾਤਾਰ ਆ ਰਹੀਆਂ ਬਾਈ ਜੀ, ਆਹ ਬਠਿੰਡੇ ਦੇ ਗਰੁੱਪਾਂ ਦੇ ਵਿੱਚ ਤੁਸੀਂ ਸ਼ਰੇਆਮ ਲਿਖੀ ਜਾਂਦੇ ਹੋ ਇਹ ਅੰਦੋਲਨਕਾਰੀ ਅੱਤਵਾਦੀ, ਅੰਦੋਲਨਕਾਰੀ ਕਾਮਰੇਡ ਆ।
ਕਿੱਥੇ ਪੋਸਟ ਅੱਤਵਾਦੀ ਦੀ ਆਈ ਹੈ ਮੇਰੀ? ਇੱਕ ਪੋਸਟ ਦਿਖਾ ਦਿਓ ਆਤੰਕਵਾਦੀ ਦੀ। ਮੈਂ ਸਿਰਫ ਵੀਰ, ਮੈਂ ਸਿਰਫ ਮੈਂ ਮੈਂ ਸਿਰਫ ਯਾਰ, ਜਿਹੜੇ ਅੰਦੋਲਨ ਦੇ ਵਿੱਚ ਅੱਤਵਾਦ ਦੀ ਗੱਲ ਕਰ ਰਹੇ ਆ ਉਹ ਅੱਤਵਾਦੀ ਹੈ।
ਤੁਸੀਂ ਹੁਣੀ ਪੰਜ ਮਿੰਟ ਪਹਿਲਾਂ ਲਿਖ ਕੇ ਹਟੇ ਹੋ। ਕਿਹੜੇ ਅੱਤਵਾਦੀ, ਕਿਹੜੇ ਕਿਸਾਨ ਨੇ ਕਰਤੀ ਅੱਤਵਾਦੀ ਦੀ ਗੱਲ?
ਜਿਹੜੇ ਕਿਸਾਨੀ, ਯਾਰ ਇੰਨੀਆਂ ਮੈਂ ਵੀਡੀਓ ਪਾਈਆਂ, ਉਸ 'ਚ ਤੁਸੀਂ ਦੇਖਿਆ ਨਹੀਂ?
ਕਿਹੜੀਆਂ? ਤੁਸੀਂ ਲਗਾਤਾਰ ਫੇਕ ਪੋਸਟਾਂ ਪਾਈ ਜਾਂਦੇ ਹੋ ਯਾਰ।
ਜਿਹੜੇ ਅੱਤਵਾਦੀ, ਜਿਹੜੇ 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 ਕਿਸਾਨ ਨੇ, ਕਿਸਾਨਾਂ ਦੀਆਂ ਬਾਰਾਂ ਮੰਗਾਂ ਵੀ ਮੈਂ ਗਰੁੱਪ 'ਚ ਪਾਈਆਂ, ਤੁਸੀਂ ਦੇਖੋ, ਜਾਇਜ਼ ਮੰਗਾਂ, ਠੀਕ ਹੈ।
ਪੰਜਾਬ ਨੂੰ ਦੇਖੋ ਯਾਰ, ਛੱਡੋ ਮੰਗਾਂ ਨੂੰ ਯਾਰ, ਅਸੀਂ ਤਾਂ ਮੰਗ ਦੀ ਗੱਲ ਨਹੀਂ ਕੀਤੀ। ਅਸੀਂ ਤਾਂ ਯਾਰ ਨਾ ਤਾਂ ਤੁਸੀਂ ਮੰਗਾਂ ਦੇਣੀਆਂ ਨਾ
ਲੇਕਿਨ ਜਿਹੜੇ ਕਿਸਾਨੀ ਅੰਦੋਲਨ ਦੇ ਆੜ ਦੇ ਵਿੱਚ ਪੰਜਾਬ ਨੂੰ ਭਾਰਤ ਨਾਲੋਂ ਵੰਡਣ ਦੀ ਕੋਸ਼ਿਸ਼ ਕਰ ਰਹੇ ਹੈ, ਕਰ ਰਹੇ ਹੈ, ਉਹੀ ਵੀਡੀਓ ਪਾਈਆਂ, ਉਹੀ ਵੀਡੀਓ ਪਾਈਆਂ ਵੀਰ, ਉਸੇ ਵੀਡੀਓਆਂ ਤੇ ਮਿਰਚਾਂ ਲੱਗ ਰਹੀਆਂ।
ਹਾਂ ਕੋਈ ਵੰਡਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਜੇ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਨਹੀਂ ਕਰਦੇ ਉਹ ਵੀਰੇ, ਜੇ ਪੰਜਾਬ ਨੂੰ ਵੱਖ ਨਹੀਂ ਕਰ ਰਹੇ ਤਾਂ ਕਿਉਂ ਰਸਤੇ ਰੋਕੇ ਆ ਖੱਟੜ ਨੇ? ਤੁਸੀਂ ਬੀਜੇਪੀ ਦੇ ਵਰਕਰ ਹੋ, ਤੁਹਾਡੇ ਬੀਜੇਪੀ ਦੇ ਵਰਕ ਖੱਟੜ ਨੇ ਕਿਉਂ ਰਸਤੇ ਰੋਕੇ ਆ?
ਦੀ ਦੀ ਫੌਜ ਉੱਥੇ ਉੱਥੇ ਯਾਰ ਰਸਤੇ ਰੋਕਣੇ ਆ।
ਰਖਾ ਖਲਾਓ ਤੁਸੀਂ
ਦਿੱਲੀ 'ਚ ਪਿਛਲੀ ਵਾਰੀ ਦੇਖਿਆ ਨੀ ਕੀ ਹੋਇਆ?
ਯਾਰ। ਇਹ ਗੱਲ, ਮੇਰੀ ਗੱਲ ਸੁਣੋ, ਦਿੱਲੀ ਤੁਹਾਡੀ ਹੈ,
ਉਹ ਯਾਰ ਸ਼ਰਮਾ ਜੀ, ਸ਼ਰਮਾ ਜੀ, ਮੇਰੇ ਆ ਗਈ ਨਾ ਉਹੀ ਗੱਲ ਤੁਹਾਡੀ ਆ, ਵੰਡ ਤੁਸੀਂ ਆਪ ਹੀ ਕਰੀ
ਕਿਉਂ ਵੰਡ? ਦਿੱਲੀ ਸਾਡੀ ਵੀ ਹੈ ਯਾਰ, ਜਿੱਡੀ ਦਿੱਲੀ ਭਾਰਤ ਦੀ ਹੈ ਉਨੀ ਦਿੱਲੀ ਪੰਜਾਬ ਦੀ ਹੈ। ਫਿਰ ਪੰਜਾਬ ਨੂੰ ਦਿੱਲੀ 'ਚ ਜਾਣ ਤੋਂ ਰੋਕਿਆ ਕਿਉਂ ਗਿਆ?
ਤੁਹਾਡੀ ਆ। ਵੀਰੇ ਵੀਰੇ ਮਾਨਸਿਕਤਾ 'ਚ ਨਾ ਥੋੜਾ ਜਿਹਾ ਸੁਧਾਰ ਲਿਆਉਣ ਦੀ ਲਿਆਉਣ ਦੀ ਉਹ ਕੋਸ਼ਿਸ਼ ਕਰੋ, ਠੀਕ ਹੈ।
ਵੀਰੇ ਮੇਰੀ ਮਾਨਸਿਕਤਾ ਤਾਂ ਸਾਰਿਆਂ ਨੂੰ ਪਤਾ ਹੈ, ਮੇਰੀ ਮਾਨਸਿਕਤਾ ਤੁਸੀਂ ਖੁਦ ਦੇਖੀ ਹੋਈ ਹੈ।
ਨਹੀਂ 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 ਨਹੀਂ, ਸਭ ਨੇ ਦੇਖੀ ਹੈ, ਸਭ ਦੀਆਂ ਮਾਨਸਿਕਤਾ ਗਰੁੱਪ ਦੇ ਵਿੱਚ ਵੀ ਸ਼ੋਅ ਹੋ ਰਹੀਆਂ, ਠੀਕ ਹੈ।
ਹਾਂ ਹਾਂ
ਸਰਕਾਰਾਂ ਸਰਕਾਰਾਂ ਜੇ ਕੋਈ ਵੀ ਫੈਸਲੇ ਲੈਂਦੀਆਂ ਨਾ ਵੀਰ, ਸੋਚ ਸਮਝ ਕੇ ਲੈਂਦੀਆਂ।
ਯਾਰ, ਤੁਸੀਂ ਸਰਕਾਰ ਚਲਾਉਣੇ ਹੋ ਨਾ ਮੈਂ ਚਲਾਉਣਾ ਹੈ ਯਾਰ। ਮੇਰੀ ਰਵੀ ਜੀ ਨਾ ਤੱਕ, ਰਵੀ ਜੀ ਸੁਣੋ ਯਾਰ, ਰਵੀ ਜੀ ਰਵੀ ਜੀ ਮੇਰੀ ਤਾਂ ਸੁਣੋ, ਮੈਨੂੰ ਬੋਲਣ ਦਿਓ
ਪੰਜਾਬ ਦੇ ਸਿਰ ਤੇ ਕਰਜ਼ਾ ਕਿੰਨਾ ਹੈ? ਨਹੀਂ ਨਹੀਂ ਭਾਈ ਸਾਹਿਬ, ਸ਼ਰਮਾ ਜੀ, ਤੁਹਾਨੂੰ ਪਤਾ ਕਿੰਨਾ ਇਸ ਟਾਈਮ? ਮਾਨ ਸਰਕਾਰ, ਇੱਕ ਮਿੰਟ, ਮਾਨ ਸਰਕਾਰ ਨੇ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਹੈ, ਐਮ ਐਸ ਪੀ ਅਸੀਂ ਲਿਆ ਦਾਂਗੇ।
ਯਾਰ। ਟੱਠੇ ਖੂਹ 'ਚ ਜਾਵੇ ਮਾਨ ਸਰਕਾਰ, ਮੈਂ ਕੀ ਲੈਣਾ ਮਾਨ ਸਰਕਾਰ ਤੋਂ?
ਯਾਰ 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 ਤੁਹਾਡੇ ਵਰਗੀ ਮਾਨ ਸਰਕਾਰ ਦੇ ਮਗਰ ਹੋ ਗਏ ਸੀਗੇ, ਝੰਡੇ ਚੱਕ ਕੇ ਸੀ, ਅਸੀਂ ਵੋਟ ਪਾਉਂਦੇ ਆ ਮਾਨ ਸਰਕਾਰ ਨੂੰ।
ਕਿਉਂ ਮੇਰੇ ਅੱਗੇ ਕਿਉਂ ਹੋ ਗਏ ਯਾਰ, ਕਿਉਂ ਹੋ ਗਏ ਯਾਰ? ਨਹੀਂ ਤੁਸੀਂ ਮੈਨੂੰ ਕੀ, ਮੈਨੂੰ ਮੈਂ ਕਿਸੇ ਪਾਰਟੀ ਵਰਕਰ ਹਾਂ ਯਾਰ?
ਵੀਰੇ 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 ਮੇਰੀ ਗੱਲ ਸੁਣ ਲਓ ਵੀਰੇ, ਠੀਕ ਹੈ, ਕੁਛ ਵੀ ਨਹੀਂ ਹੈ, ਕੋਈ ਕਿਸਾਨਾਂ ਨੂੰ ਆਤੰਕਵਾਦੀ ਨਹੀਂ ਕਹਿੰਦਾ।
ਹਾਂ,
ਕਿਸਾਨ ਭਰਾਵਾਂ ਦੇ ਨਾਲ ਜਿੰਨਾ ਤੁਸੀਂ ਖੜੇ ਹੋ ਨਾ, ਅਸੀਂ ਵੀ ਖੜੇ ਹਾਂ। ਤੇ ਮੇਰੀ ਗੱਲ ਸੁਣ ਲਓ, ਕਿਸਾਨ ਇਕੱਲੇ ਪੰਜਾਬ 'ਚ ਨਹੀਂ ਕੀ
ਤੁਸੀਂ ਇੱਕ ਵਾਰੀ ਹਾਂ ਦਾ ਨਾਰਾ ਮਾਰੋ ਵੀ ਕਿਸਾਨ ਕਿਸਾਨ ਏਕਤਾ ਜਿੰਦਾਬਾਦ। ਤੁਸੀਂ ਇੱਕ ਵਾਰੀ ਕਹੋ ਮੂੰਹ ਚੋਂ, ਤੁਸੀਂ ਕਹੋ ਕਿਸਾਨਾਂ ਦੇ ਹੱਕ 'ਚ ਝੰਡਾ ਲੈ ਕੇ ਖੜੇ ਹੋ ਇੱਕ ਦਿਨ ਸੜਕ ਤੇ।
ਯਾਰ ਕਿਉਂ ਨਹੀਂ ਖੜਾ? ਹੱਦ ਹੈ ਯਾਰ ਤੁਹਾਡੀ ਯਾਰ।
ਕਿੱਦਣ ਖੜੇ ਹੋ ਬਾਈ? ਮੈਨੂੰ ਇੱਕ ਫੋਟੋ ਦਿਖਾਓ
ਜੇ ਜੇ ਜਾਇਜ਼ ਮੰਗਾਂ ਹੋਣਗੀਆਂ ਅਸੀਂ ਖੜਾਂਗੇ, ਸਮਝ ਗਏ ਵੀਰੇ?
ਵੀਰੇ, ਇੱਕ ਦਿਨ ਤੁਸੀਂ ਮੈਨੂੰ ਇੱਕ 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 ਹਾਂ ਦਾ ਨਾਰਾ ਮਾਰੋ ਜਾਂ ਮੈਂ ਦਿਖਾਉਣਾ ਤੁਹਾਨੂੰ ਵੀ ਮੈਂ ਕਿਸਾਨਾਂ ਦੇ ਲਈ ਖੜਾ, ਮੈਂ ਕਿਸਾਨਾਂ ਲਈ ਆਪਦਾ ਟਾਈਮ ਨਹੀਂ ਉਹ ਕਰਦਾ, ਮੈਂ ਕਿਸਾਨਾਂ ਲਈ ਸੜਕਾਂ ਤੇ ਨਹੀਂ ਧਰਨੇ ਤੇ ਬਹਿੰਦਾ।
ਮੇਰੀ ਗੱਲ ਸੁਣੋ, ਕਿਸਾਨਾਂ ਦਾ ਅੰਦੋਲਨ, ਕਿਸਾਨ, ਮੇਰੀ ਗੱਲ ਸੁਣ ਲਓ
ਕਿਉਂ? ਕਿਉਂਕਿ ਮੈਨੂੰ ਪੰਜਾਬੀ ਹੋਣ ਤੇ ਮਾਣ ਹੈ, ਮੈਨੂੰ ਪੰਜਾਬ ਦਾ ਦਰਦ ਹੈ।
ਵੀਰੇ, ਵੀਰੇ ਮੇਰੀ ਗੱਲ ਸੁਣ ਲਓ, ਸੜਕਾਂ ਤੇ ਬੈਠਣ ਨੂੰ, ਸੜਕਾਂ ਤੇ ਬੈਠ ਕੇ ਕੁਝ ਨਹੀਂ ਹੋਣ ਵਾਲਾ।
ਹਾਂ,
ਝੰਡੇ ਫੜ ਕੇ
ਤੇ ਫਿਰ ਬਾਈ ਜੀ ਬੋਲ ਕੇ ਵੀ ਕਮੈਂਟਾਂ 'ਚ ਕੁਝ ਨਹੀਂ ਹੋਣ ਵਾਲਾ। ਤੁਸੀਂ ਲੱਗੇ ਪਏ ਹੋ ਕਿ ਯਾਰ ਅੱਤਵਾਦੀ ਕਰ ਰਹੇ ਆ ਫਲਾਨਾ ਹੈ, ਕਿਸਾਨ ਅੰਦੋਲਨ ਅੱਤਵਾਦੀ ਦੀ ਉਹ ਹੈ, ਖਾਲਿਸਤਾਨ ਦੀ ਮੰਗ ਹੈ। ਕੋਈ ਮੰਗ ਨਹੀਂ ਕਰਦਾ। ਜਦੋਂ ਅੱਕੇ ਬੰਦੇ ਨੂੰ ਰੋਟੀ ਨਹੀਂ ਕੋਈ ਦਿੰਦਾ ਨਾ, ਡਾਂਗ ਉਦੋਂ ਚੱਕਦਾ। ਜੇ ਇਹੀ ਕਿਸਾਨਾਂ ਨੂੰ ਆਪਦੀਆਂ ਮੰਗਾਂ ਲਈ ਦਿੱਲੀ ਪਹੁੰਚਣ ਦਿੱਤਾ ਜਾਵੇ, ਸੰਸਦ ਦੇ ਵਿੱਚ ਪਹੁੰਚਣ ਦਿੱਤਾ ਜਾਵੇ, ਸੰਸਦ ਦੇ ਬਾਹਰ।
ਦੇ ਪ੍ਰਧਾਨ ਮੰਤਰੀ ਨੂੰ ਗੰਦਿਆਂ ਕੱਢ
ਯਾਰ ਪ੍ਰਧਾਨ ਮੰਤਰੀ ਤੁਹਾਡਾ, ਪ੍ਰਧਾਨ ਮੰਤਰੀ ਨੂੰ ਗੰਦੀਆਂ ਗਾਲਾਂ ਦੇ ਰਹੇ ਆ, ਤੁਹਾਡਾ ਯਾਰ ਤੁਹਾਡੇ ਤਾਏ ਦਾ ਪੁੱਤ ਲੱਗਦਾ ਪ੍ਰਧਾਨ ਮੰਤਰੀ, ਮੇਰਾ ਨਹੀਂ ਹੈਗਾ, ਮੈਂ ਨਹੀਂ ਵੋਟ ਪਾਈ।
ਨੂੰ ਕਿਸਾਨ ਦੇਸ਼ ਦੇਸ਼ ਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀ ਦੇਸ਼ ਸੀਗਾ।
ਯਾਰ ਇੱਕ ਮਿੰਟ, ਇਹ ਦੇਸ਼ ਮੋਦੀ ਨੇ ਬਚਾਇਆ
ਅੱਜ ਪ੍ਰਧਾਨ ਮੰਤਰੀ ਨੂੰ ਜੇ ਕੋਈ
ਨਹੀਂ? ਤੁਹਾਡੀ ਆਵਾਜ਼ ਕੱਟ ਰਹੀ ਹੈ।
ਸਹੀ ਗੱਲ ਕਰ ਰਿਹਾ, ਮੈਂ ਵੀਡੀਓ ਦੇਖਦਾ ਜਿਹੜੇ ਕਿਸਾਨ ਪ੍ਰੈਸ ਕਾਨਫਰੰਸ ਕਰ ਰਹੇ ਆ, ਸਾਡੇ ਕਿਸਾਨ ਵੀਰ ਸਹੀ ਮੰਗਾਂ ਰੱਖ ਰਿਹਾ, ਸਹੀ ਪ੍ਰੈਸ ਕਾਨਫਰੰਸ ਕਰ ਰਿਹਾ, ਲੇਕਿਨ ਉਹਨਾਂ ਦੀ ਹੀ ਆੜ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਭੜਕਾ ਕੇ ਉੱਤੇ ਦੰਗਾ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਪੰਜਾਬ 'ਚ ਵੀਰ, ਉਹਨਾਂ ਦੇ ਖਿਲਾਫ ਆ ਅਸੀਂ, ਨਾ ਅਸੀਂ ਤੁਹਾਡੇ ਖਿਲਾਫ ਆ, ਨਾ ਅਸੀਂ ਕਿਸਾਨਾਂ ਦੇ ਖਿਲਾਫ ਆ, ਠੀਕ ਹੈ?
ਨਹੀਂ, ਤੁਹਾਨੂੰ ਭੜਕਾਇਆ ਕਿਸੇ ਨੇ? ਤੁਹਾਨੂੰ ਭੜਕਾਇਆ ਨਹੀਂ? ਮੌਰੀਆ ਮੈਨੂੰ ਇਹ ਦੱਸ ਰਵੀ, ਤੁਹਾਨੂੰ ਭੜਕਾਇਆ ਕਿਸੇ ਨੇ? ਤੁਸੀਂ ਗਏ ਉਹਨਾਂ ਦੇ ਮਗਰ ਲੱਗ ਕੇ? ਜੇ ਤੁਸੀਂ ਨਹੀਂ ਭੜਕੇ ਫਿਰ ਤੁਸੀਂ ਦੂਜਿਆਂ ਦੀ ਜ਼ਿੰਮੇਵਾਰੀ ਹੈ।
ਉਹ ਅਸੀਂ ਜਾਵਾਂਗੇ ਨਹੀਂ ਵੀਰੇ, ਅਸੀਂ ਗਲਤ ਰਾਹ ਕਿਉਂ ਪਈਏ? ਮੇਰੀ ਗੱਲ ਸੁਣ ਲੈ, ਕਿਸਾਨਾਂ ਦੇ ਹੱਕ 'ਚ ਖੜੇ ਆ।
ਅੱਛਾ, ਤੁਸੀਂ ਮੋਦੀ ਦਾ ਗੁਣਗਾਨ ਕਰ ਰਹੇ ਹੋ, ਸਹੀ ਰਾਹ ਹੈ।
ਮੇਰੀ ਗੱਲ ਸੁਣ ਲਓ, ਕਿਸਾਨਾਂ ਦੇ ਹੱਕ 'ਚ ਜਾਖਲ ਸਾਹਿਬ ਦਾ ਵੀ ਬਿਆਨ ਆਇਆ ਕਿ ਬਈ ਕਿਸਾਨਾਂ ਦੀਆਂ ਮੰਗਾਂ ਮੰਗ ਲੈਣੀਆਂ ਚਾਹੀਦੀਆਂ। ਅਸੀਂ ਵੀ ਉਹੀ ਕਰਦੇ ਹਾਂ ਬਈ, ਕਿਸਾਨਾਂ ਦੀਆਂ ਬਾਰਾਂ ਮੰਗਾਂ ਜਮਾਂ ਜਾਇਜ਼ ਹੈ।
ਸੁਣੋ ਸੁਣੋ ਸੁਣੋ,
ਮਨਰੇਗਾ ਦੀ ਮੰਗ ਜਿਹੜੀ ਹੈਗੀ ਹੈ ਜਮਾਂ।
ਤੁਹਾਡੀ ਆਵਾਜ਼ ਕੱਟ ਜਾਂਦੀ ਹੈ, ਮਾੜਾ ਜਿਹਾ ਨੈਟਵਰਕ ਚ ਆਓ, ਨੈਟਵਰਕ ਚ ਆਓ, ਆਵਾਜ਼ ਕੱਟ ਗਈ।
ਮੈਂ ਵੀਰੇ ਨੈਟਵਰਕ 'ਚ ਆ। ਗੁਰਵਿੰਦਰ ਜੀ, ਮੈਂ ਤੁਹਾਡੇ ਨਾਲ ਹੁਣ ਬਾਅਦ 'ਚ ਗੱਲ ਕਰੂੰਗਾ ਪਲੀਜ਼, ਮੇਰੇ ਕੋਲੇ ਹੋਰ ਵੀ ਕੰਮ ਬਹੁਤ ਹੈਗੇ ਆ, ਮੈਂ ਇੰਨਾ ਇੰਨਾ ਮੱਥਾ ਭਗਾਈ ਕਰਨ ਵਾਸਤੇ ਫ੍ਰੀ ਨਹੀਂ ਹੈ।
ਨਹੀਂ ਨਹੀਂ, ਮੇਰੀ ਮੇਰੀ ਸੁਣ ਲਓ ਹੁਣ ਯਾਰ। ਨਹੀਂ, ਤੁਸੀਂ ਮੋਦੀ ਤੁਸੀਂ ਮੋਦੀ ਮੋਦੀ ਕਰ ਰਹੇ ਹੋ, ਕੀ ਉਹ ਰਾਹ ਸਹੀ ਹੈ?
ਮੇਰੀ ਯਾਰ
ਕਿਸਾਨ ਆਪਦੀ ਮੰਗ ਮੰਨ ਰਿਹਾ, ਉਹ ਰਾਹ ਗਲਤ ਹੈ।
ਉਹ ਯਾਰ ਕਿਸਾਨ
ਨਹੀਂ, ਮੋਦੀ ਤੁਹਾਡਾ ਆਪਦਾ ਪਰਸਨਲ ਹੈ, ਕੋਈ ਤਾਏ ਚਾਚੇ ਦਾ ਪੁੱਤ ਹੈ ਮੋਦੀ?
ਗੱਲ ਸੁਣ ਲਓ, ਸਰਕਾਰਾਂ ਗੱਲਾਂ ਕਰ ਰਹੀਆਂ ਨੇ ਕਿਸਾਨਾਂ ਨਾਲ, ਜੇ ਤਾਂ ਸਰਕਾਰ ਨਾ ਆਉਂਦੀ ਹੋਵੇ ਗੱਲ ਕਰਨ।
ਯਾਰ ਫਿਰ
ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਮੇਰੀ ਗੱਲ ਸੁਣ ਲਓ, ਕਾਂਗਰਸ ਦੀ ਸਰਕਾਰ ਸਰਕਾਰ ਸੀਗੀ, ਕਿਸਾਨਾਂ ਦੇ ਧਰਨੇ ਲੱਗਦੇ, ਕਾਂਗਰਸ ਸਿੱਧੀਆਂ ਗੋਲੀਆਂ ਚਲਵਾ ਦਿੰਦੀ ਸੀਗੀ।
ਹੂੰ
ਕਿਸੇ ਦੀ ਹਿੰਮਤ ਕਾਂਗਰਸ ਦਾ ਇੱਕ ਵੀ ਮੰਤਰੀ ਕਿਸਾਨ ਬੈਠ ਕੇ ਗੱਲ ਕੀਤੀ ਹੋਵੇ?
ਤੇ ਫਿਰ ਕਾਂਗਰਸ ਰੁਲ ਵੀ ਤਾਂ ਗਈ।
ਜਿਹੜੀ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਹੋ ਨਾ, ਮੇਰੀ ਗੱਲ ਸੁਣੋ, ਜਿਹੜੀ ਜਿਹੜੀ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਹੋ ਨਾ, ਸਵਾਮੀਨਾਥਨ ਦੀ ਰਿਪੋਰਟ ਪਿਛਲੇ ਪਿਛਲੇ ਵਾਰੀ ਦੋ ਹਜ਼ਾਰ ਵੀਹ ਦੇ ਵਿੱਚ ਉਹੀ ਮੋਦੀ ਸਰਕਾਰ ਲੈ ਕੇ ਆ ਰਹੀ ਸੀਗੀ, ਲੇਕਿਨ ਭੜਕਾ ਕੇ ਉਹਨਾਂ ਨੂੰ ਉਹ ਰਿਪੋਰਟ ਕੈਂਸਲ ਕਰਵਾਈ ਗਈ।
ਉਹ ਯਾਰ ਜੇ ਉਹਨਾਂ ਨੇ ਮਾੜੀਆਂ ਕੀਤੀਆਂ, ਕਾਂਗਰਸ ਰੁਲ ਵੀ ਤਾਂ ਗਈ। ਮੇਰੀ ਤਾਂ ਸੁਣ ਲਓ ਹੁਣ, ਮੈਨੂੰ ਬੋਲਣ ਦਿਓ, ਮੈਨੂੰ ਵੀ ਬੋਲਣ ਦਿਓ, ਮੈਨੂੰ ਵੀ ਬੋਲਣ ਦਿਓ।
ਵੀਰੇ ਪਹਿਲਾਂ ਮੇਰੀ ਗੱਲ, ਮੇਰੀਆਂ ਗੱਲਾਂ ਸੁਣ ਲਓ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਾਂ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹ ਪ੍ਰੋਪਰ ਤਰੀਕੇ ਨਾਲ ਪੜ੍ਹ ਲਓ, ਠੀਕ ਹੈ?
ਮੈਂ ਪੜ੍ਹ ਲਈ, ਮੈਂ ਤਾਂ ਐਵੇਂ, ਮੈਂ ਇੰਨਾ ਅਨਪੜ੍ਹ ਨਹੀਂ ਹੈਗਾ, ਮੇਰੀ ਮੈਂ ਵੀ ਗ੍ਰੈਜੂਏਟ ਹਾਂ ਯਾਰ।
ਫਿਰ ਤੁਸੀਂ ਗੱਲ ਕਰੋ। ਤੇ
ਮੇਰੀ ਗੱਲ ਸੁਣੋ, ਤੁਸੀਂ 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 ਮੋਦੀ ਮੋਦੀ ਕਰੀ ਜਾਂਦੇ ਹੋ।
ਨਹੀਂ ਨਹੀਂ ਮੈਂ ਅਣਕ
ਮੋਦੀ ਤੋਂ ਪਹਿਲਾਂ ਦੇਸ਼ ਨੂੰ ਕੋਈ ਪੁੱਛਦਾ ਨਹੀਂ ਸੀ, ਕੀ ਉਦੋਂ ਦੇਸ਼ ਗੁਲਾਮ ਸੀ? ਕੀ ਮੋਦੀ ਨੇ ਆ ਕੇ ਹੀ ਦੇਸ਼ ਬਚਾ ਲਿਆ? ਤੁਸੀਂ ਮੋਦੀ ਮੋਦੀ ਕਰੀ ਜਾਂਦੇ ਹੋ, ਕੀ ਮੋਦੀ ਇਕੱਲਾ ਤੁਹਾਡੀ ਭੂਆ ਦਾ ਪੁੱਤ ਹੈ? ਸਾਡਾ ਨਹੀਂ ਹੈਗਾ? ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਅਸੀਂ ਨਹੀਂ ਉਹ ਕਰਦੇ, ਠੀਕ ਹੈ? ਕੀ ਕਿਸਾਨ ਇਕੱਲੇ ਇਕੱਲੇ ਪੰਜਾਬ ਵਾਸਤੇ ਨੇ ਲੜ ਰਹੇ?
ਪ੍ਰਧਾਨ ਮੰਤਰੀ ਦੇ ਨਾਲ ਹੈ, ਅਸੀਂ ਕਿਸਾਨਾਂ ਦੀ ਨਾਲ।
ਨਹੀਂ, ਤੁਸੀਂ ਇਕੱਲਾ ਤੁਸੀਂ ਕਹਿੰਦੇ ਹੋ ਵੀ ਮੋਦੀ ਨੇ ਦੇਸ਼ ਬਚਾ ਲਿਆ, ਇਸ ਦੇਸ਼ ਨੂੰ ਕੋਈ ਪੁੱਛਦਾ ਨਹੀਂ ਸੀ। ਕਿ ਉਦੋਂ ਪਹਿਲਾਂ ਦੇਸ਼ ਗੁਲਾਮ ਸੀ? ਤੁਸੀਂ ਰੋਟੀ ਰੱਜਵੀਂ ਨਹੀਂ ਖਾਂਦੇ ਸੀ?
ਖਿਲਾਫ ਰਵਾਂਗੇ। ਠੀਕ ਹੈ ਗੁਰਵਿੰਦਰ ਵੀਰੇ, ਹੁਣ ਮੈਂ ਪਲੀਜ਼ ਮੈਨੂੰ ਕੋਈ ਕੰਮ ਹੈ, ਆਪਾਂ ਫੇਰ ਗੱਲ ਕਰਾਂਗੇ, ਠੀਕ ਹੈ?
ਪਰ ਬਾਈ ਜੀ, ਘੱਟੋ ਘੱਟ ਜੇ ਜਿਹੜੇ ਮੁਲਕ 'ਚ ਰਹਿੰਦੇ ਹੋ ਨਾ, ਉਸ ਮੁਲਕ ਦੀ ਵਫਾਦਾਰੀ ਵੀ ਕਰੋ।
ਹਾਂ, ਜਿਹੜੀ ਗੱਲ ਮੈਂ ਕਹਿਣੀ ਸੀ ਮੈਂ ਕਹਿ ਤੀ ਕਲੀਅਰ, ਬਸ। ਮੇਰੇ ਕੋਲ ਇੰਨਾ ਸਮੇਂ ਨਹੀਂ ਹੈ, ਮੇਰੇ ਕੋਲ ਹੋਰ ਵੀ ਕੰਮ ਬਹੁਤ ਹੈ, ਠੀਕ ਹੈ।
ਮੇਰੇ ਕੋਲੇ ਵੀ ਬਹੁਤ ਕੰਮ ਆ ਯਾਰ, ਵਿਹਲਾ ਤਾਂ ਮੈਂ ਵੀ ਨਹੀਂ, ਮੈਂ ਵੀ ਤਾਂ।